ਅੱਜ ਫੇਰ ਪੁਲਿਸ, ਨਸ਼ੇ, ਅਦਾਲਤ ਤੇ ਪੁਲਿਸ ਦੀ ਅਣਗਹਿਲੀ ਦੇ ਨਾਲ ਜੁੜੀਆਂ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ ਕਿ ਅੱਜ ਫੇਰ ਪੁਲਿਸ ਨੇ ਕਈ ਕਿਲੋਆਂ ਦੀ ਗਿਣਤੀ 'ਚ ਇਕੱਠਾ ਹੀ ਚਿੱਟੇ ਦਾ ਨਸ਼ਾ ਫੜਨ ਦਾ ਦਾਅਵਾ ਕੀਤਾ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਚਿੱਟੇ ਦੇ ਸਮੇਤ ਦੋ ਨੌਜਵਾਨ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਿੱਥੋਂ, ਕਿਵੇਂ ਕੀਤਾ ਗਿਆ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੀਜੀ ਵੱਡੀ ਖਬਰ ਹੈ, ਪੰਜਾਬ ਪੁਲਿਸ, ਪੰਜਾਬ ਸਰਕਾਰ ਨੇ ਪੰਦਰਾਂ ਅਧਿਕਾਰੀਆਂ ਦੇ ਤਬਾਦਲੇ ਕੀਤੇ ਨੇ, ਬਦਲੀਆਂ ਕੀਤੀਆਂ ਨੇ। ਕਿੱਥੋਂ, ਕਿਹੜੇ ਅਧਿਕਾਰੀਆਂ ਦੇ ਕੀਤੇ ਨੇ, ਅੱਗੇ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਥਾਣਿਆਂ ਦੇ ਵਿੱਚ ਜਿਹੜੇ ਸੀਸੀਟੀਵੀ ਕੈਮਰੇ ਚੱਲ ਨਹੀਂ ਰਹੇ, ਬੰਦ ਪਏ ਨੇ, ਉੱਥੇ ਲੋਕਾਂ ਨਾਲ ਕੀ ਕੁਝ ਗਲਤ ਮਲਤ ਹੋ ਸਕਦਾ ਹੈ, ਉਹਦੇ ਬਾਰੇ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਵੱਡੀ ਟਿੱਪਣੀ ਕਰ ਦਿੱਤੀ ਹੈ। ਤੁਹਾਨੂੰ ਅੱਗੇ ਪੂਰੀ ਜਾਣਕਾਰੀ ਦਿੰਨੇ ਹਾਂ। ਹੁਣ ਪਹਿਲੀ ਖਬਰ ਤੋਂ ਆਪਾਂ ਸ਼ੁਰੂ ਕਰਦੇ ਹਾਂ। ਚਾਰਾਂ ਖਬਰਾਂ ਨੂੰ ਧਿਆਨ ਨਾਲ ਸੁਣਿਓ ਤੇ ਜਿਹੜੀ ਆਪਾਂ ਮੁੱਖ ਚਰਚਾ ਕਰਨੀ ਹੈ ਉਹਨੂੰ ਵੀ ਸੁਣਿਓ। ਪਹਿਲਾਂ ਬੇਨਤੀ, ਜੇਕਰ ਤੁਸੀਂ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਕਰ ਲਵੋ। ਸਬਸਕ੍ਰਾਈਬ ਕਰਕੇ ਘੰਟੀ ਵਾਲਾ, ਬੈਲ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੇ ਨੋਟੀਫਿਕੇਸ਼ਨ ਟਾਈਮ ਸਿਰ ਪਹੁੰਚਦੇ ਰਹਿਣ। ਦੋਸਤੋ, ਪਹਿਲੀ ਵੱਡੀ ਖਬਰ ਹੈ, ਪੰਜਾਬ ਪੁਲਿਸ ਦੇ ਫਿਰੋਜ਼ਪੁਰ ਪੁਲਿਸ ਨੇ ਇਹ ਦਾਅਵਾ ਕੀਤਾ ਹੈ ਕਿ ਅੱਜ ਤੋਂ ਦੋ ਦਿਨ ਪਹਿਲਾਂ ਪੰਦਰਾਂ ਕਿਲੋ ਚਿੱਟਾ ਫੜਨ ਦਾ ਦਾਅਵਾ ਫਿਰੋਜ਼ਪੁਰ ਪੁਲਿਸ ਨੇ ਕੀਤਾ ਸੀ ਤੇ ਉਸ ਤੋਂ ਬਾਅਦ ਹੁਣ ਪੰਜ ਕਿਲੋ ਚਿੱਟਾ ਇਕੱਠਾ ਫੜਨ ਦਾ ਦਾਅਵਾ ਪੁਲਿਸ ਨੇ ਕੀਤਾ ਹੈ। ਜੇ ਖਬਰਾਂ ਦੇ ਹਿਸਾਬ ਨਾਲ ਵੇਖੀਏ ਤਾਂ ਪਿਛਲੇ ਤਿੰਨ ਚਾਰ ਦਿਨਾਂ 'ਚ ਇਕੱਲੀ ਫਿਰੋਜ਼ਪੁਰ ਪੁਲਿਸ ਨੇ ਤਕਰੀਬਨ ਵੀਹ ਕਿਲੋ ਇਕੱਠਾ ਹੀ ਚਿੱਟਾ ਫੜਨ ਦਾ ਦਾਅਵਾ ਕੀਤਾ ਹੈ, ਪੰਦਰਾਂ ਕਿਲੋ ਇੱਕ ਤੇ ਪੰਜ ਕਿਲੋ ਇੱਕ। ਔਰ ਇਸ ਮਾਮਲੇ ਦੇ ਵਿੱਚ ਪਹਿਲਾਂ ਤਾਂ ਹਬੀਬ ਵਾਲਾ ਪਿੰਡ ਦੇ ਇੱਕ ਮੁੰਡੇ ਸੋਨੂ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਪੰਜ ਕਿਲੋ ਚਿੱਟਾ ਜਿਹੜਾ ਗ੍ਰਿਫਤਾਰ ਕਰਨ ਦਾ ਦਾਅਵਾ ਪੁਲਿਸ ਨੇ ਕੀਤਾ ਹੈ, ਉਸ ਮਾਮਲੇ 'ਚ ਕ੍ਰਿਸ਼ਨ ਸਿੰਘ ਨਾਂ ਦੇ, ਜਿਹੜਾ ਕਿ ਪਟਿਆਲਾ ਦਾ ਰਹਿਣ ਵਾਲਾ ਦੱਸਿਆ ਜਾਂਦਾ ਹੈ, ਉਸ ਵਿਅਕਤੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨੇ ਇਹ ਚਿੱਟਾ ਪੰਜਾਬ ਤੋਂ ਰਾਜਸਥਾਨ, ਹਰਿਆਣੇ ਵਾਲੀ ਸਾਈਡ ਸਪਲਾਈ ਕਰਨਾ ਸੀ। ਹੁਣ ਦੂਜੀ ਵੱਡੀ ਖਬਰ, ਦੋ ਕੁੜੀਆਂ ਚਿੱਟੇ ਸਮੇਤ ਗ੍ਰਿਫਤਾਰ ਕੀਤੀਆਂ ਜਗਰਾਉਂ ਤੋਂ। ਉਹਨਾਂ ਦੇ ਕੋਲੋਂ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਨਸ਼ਾ ਬਰਾਮਦ ਕੀਤਾ ਗਿਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਸਾਡੀ ਜਵਾਨੀ ਨੂੰ ਇਹ ਨਸ਼ੇ ਕਰਨ ਤੇ ਨਸ਼ਿਆਂ ਦੇ ਧੰਦੇ ਦੇ ਵਿੱਚ ਤਸਕਰਾਂ ਦੇ ਨਾਲ ਜੁੜ ਕੇ ਕੰਮ ਕਰਨ ਲਈ ਕਿਹੜੀਆਂ ਚੀਜ਼ਾਂ ਨੇ ਮਜਬੂਰ ਕੀਤਾ, ਸਾਡੀ ਜਵਾਨੀ ਇੱਧਰ ਨੂੰ ਕਿਉਂ ਤੁਰੀ ਹੈ, ਇਹਦੇ ਤੇ ਆਪਾਂ ਅੱਗੇ ਗੱਲ ਕਰਾਂਗੇ। ਅਗਲੀ ਵੱਡੀ ਖਬਰ ਹੈ, ਪੰਜਾਬ ਸਰਕਾਰ ਨੇ ਪੰਦਰਾਂ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਤਬਾਦਲੇ ਕੀਤੇ ਨੇ, ਬਦਲੀਆਂ ਕੀਤੀਆਂ ਨੇ ਤੇ ਉਹ ਅਧਿਕਾਰੀਆਂ ਦੇ ਤਬਾਦਲੇ ਕਿਉਂ ਕੀਤੇ ਗਏ?
ਜੇਲ੍ਹਾਂ ਦੇ ਅਧਿਕਾਰੀ ਨੇ ਜਿਹੜੇ ਪੰਦਰਾਂ ਅਧਿਕਾਰੀਆਂ ਦੇ ਕਰਮਚਾਰੀਆਂ ਦੇ ਤਬਾਦਲੇ ਕੀਤੇ ਗਏ ਨੇ। ਜੇਲ੍ਹਾਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਚੱਲਦਾ ਹੈ। ਜੇਲ੍ਹਾਂ ਦੇ ਵਿੱਚੋਂ ਅੰਦਰੋਂ ਵੀ ਨਸ਼ੇ ਫੜੇ ਜਾਂਦੇ ਨੇ, ਮੋਬਾਈਲ ਫੋਨ ਫੜੇ ਜਾਂਦੇ ਨੇ, ਹੋਰ ਕਈ ਤਰ੍ਹਾਂ ਦਾ ਗਲਤ ਕਿਸਮ ਦਾ ਸਮਾਨ ਜਿਹੜਾ ਗੈਰ ਕਾਨੂੰਨੀ ਹੈ ਜੇਲ੍ਹਾਂ ਦੇ ਵਿੱਚ, ਉਹ ਵੀ ਅੰਦਰ ਭੇਜਿਆ ਜਾਂਦਾ ਹੈ ਤੇ ਉਹ ਅਧਿਕਾਰੀਆਂ ਕਰਮਚਾਰੀਆਂ ਦੀ ਮਿਲੀ ਭੁਗਤ ਨਾਲ ਹੀ ਸਭ ਕੁਝ ਹੁੰਦਾ ਹੈ। ਤਾਂ ਪੰਜਾਬ ਸਰਕਾਰ ਨੇ ਪਿਛਲੇ ਟਾਈਮ 'ਚ ਵੀ ਜੇਲ੍ਹਾਂ ਦੇ ਕਈ ਸਾਰੇ ਅਧਿਕਾਰੀ ਕਰਮਚਾਰੀ ਬਦਲੇ ਸੀ ਤੇ ਹੁਣ ਵੀ ਪੰਦਰਾਂ ਦੇ ਤਬਾਦਲੇ ਕਰ ਦਿੱਤੇ ਨੇ। ਹੁਣ ਅਗਲੀ ਵੱਡੀ ਖਬਰ ਹੈ, ਸੁਪਰੀਮ ਕੋਰਟ ਨੇ ਜਿਹੜੇ ਕੈਮਰੇ ਥਾਣਿਆਂ 'ਚ ਲੱਗੇ ਨੇ ਉਹਦੇ ਬਾਰੇ ਬੜੀ ਵੱਡੀ ਟਿੱਪਣੀ ਕੀਤੀ ਹੈ। ਸੁਪਰੀਮ ਕੋਰਟ ਨੇ ਇੱਕ ਕੇਸ ਦੀ ਸੁਣਵਾਈ ਕਰਦਿਆਂ ਕਿਹਾ ਕਿ ਥਾਣਿਆਂ ਦੇ ਵਿੱਚ ਜਿਹੜੇ ਕੈਮਰੇ ਲੱਗੇ ਨੇ ਉਹ ਬੰਦ ਪਏ ਨੇ। ਪੁਲਿਸ ਨੂੰ ਪੁੱਛਦਿਆਂ ਤਾਂ ਕਹਿੰਦੇ ਜੀ ਖਰਾਬੀ ਆ ਚੁੱਕੀ ਹੈ। ਤਾਂ ਫਿਰ ਸੁਪਰੀਮ ਕੋਰਟ ਨੇ ਕਿਹਾ ਨਿਗਰਾਨੀ ਕੌਣ ਰੱਖੇਗਾ? ਸੁਪਰੀਮ ਕੋਰਟ ਨੇ ਕਿਹਾ ਕਿ ਕੈਮਰੇ ਨਾ ਲੱਗੇ ਹੋਣ ਕਾਰਨ ਜਾਂ ਕੈਮਰੇ ਬੰਦ ਪਏ ਹੋਣ ਕਾਰਨ ਥਾਣਿਆਂ ਦੇ ਵਿੱਚ ਕਈ ਕੁਝ ਗਲਤ ਹੋ ਸਕਦਾ ਹੈ। ਤਾਂ ਸੁਪਰੀਮ ਕੋਰਟ ਦੀ ਇਹ ਟਿੱਪਣੀ ਬਿਲਕੁਲ ਠੀਕ ਹੈ, ਸਹੀ ਹੈ। ਪਰ ਅਸੀਂ ਇੱਥੇ ਇਹ ਵੀ ਧਿਆਨ ਦਿਵਾਉਣਾ ਚਾਹਾਂਗੇ ਕਿ ਬਹੁਤ ਕੁਝ ਜੋ ਅਸਲ 'ਚ ਥਾਣਿਆਂ 'ਚ ਹੋਣਾ ਚਾਹੀਦਾ ਹੈ ਕਾਨੂੰਨੀ ਤੌਰ ਤੇ, ਉਹ ਕਾਰਵਾਈ ਹੋਣੀ ਤਾਂ ਥਾਣੇ 'ਚ ਚਾਹੀਦੀ ਹੈ, ਪਰ ਬਹੁਤ ਸਾਰੇ ਅਜਿਹੇ ਕੰਮ ਨੇ ਜਿਹੜੇ ਥਾਣਿਆਂ ਤੋਂ ਬਾਹਰ ਹੀ ਕਰ ਦਿੱਤੇ ਜਾਂਦੇ ਨੇ। ਥਾਣੇ 'ਚ ਕੈਮਰੇ ਲੱਗੇ ਵੀ ਹੋਣ, ਉਹ ਚੱਲਦੇ ਵੀ ਹੋਣ, ਪਰ ਜੇਕਰ ਜਿੰਨੇ ਮਾਮਲੇ ਪਿਛਲੇ ਟਾਈਮ 'ਚ ਪੁਲਿਸ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਤਸ਼ੱਦਦ ਕਰਨ ਦੇ ਆਏ ਨੇ, ਉਹ ਥਾਣਿਆਂ 'ਚ ਲੱਗੇ ਕੈਮਰਿਆਂ ਥੱਲੇ ਨਹੀਂ, ਉਹ ਪਾਸੇ ਕਿਸੇ ਹੋਰ ਕਮਰੇ 'ਚ ਲਿਜਾ ਕੇ ਇਹ ਕੰਮ ਕਰ ਦਿੱਤੇ ਜਾਂਦੇ ਨੇ। ਭ੍ਰਿਸ਼ਟਾਚਾਰ ਦੇ ਮਾਮਲੇ ਵੀ ਇਸ ਤਰ੍ਹਾਂ ਸਵਾਲ ਉੱਠਦੇ ਨੇ ਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਜਿੱਥੇ ਵੀ ਸਾਡੇ ਤੋਂ ਰਿਸ਼ਵਤ ਲਈ ਗਈ ਪੁਲਿਸ ਵੱਲੋਂ, ਉਹ ਸਾਨੂੰ ਥਾਣੇ ਦੇ ਅੰਦਰੋਂ ਬਾਹਰ ਜਾਣ ਨੂੰ ਕਿਹਾ ਤੇ ਫਿਰ ਪਾਸੇ ਕਿਸੇ ਕਮਰੇ 'ਚ ਜਿੱਥੇ ਕਈ ਜਿਹੜੇ ਪੈਸੇ ਲੈਣ ਵਾਲੇ ਕਰਮਚਾਰੀ ਉਹਨਾਂ ਦੇ ਕੁਆਟਰ ਕਈ ਵਾਰ ਹੁੰਦੇ ਨੇ ਜਾਂ ਹੋਰ ਕੋਈ ਜਗ੍ਹਾ, ਉੱਥੇ ਉਹ ਰਿਸ਼ਵਤ ਲੈ ਲਈ ਜਾਂਦੀ ਹੈ। ਹੁਣ ਸਵਾਲ ਇਹ ਹੈ ਕਿ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਯੁੱਧ ਨਸ਼ਿਆਂ ਵਿਰੁੱਧ ਚੱਲਣ ਦੇ ਦਰਮਿਆਨ ਹੀ ਰੋਜ਼ਾਨਾ ਕਿਲੋਆਂ ਦੇ ਹਿਸਾਬ ਨਾਲ ਇਕੱਠਾ ਚਿੱਟਾ ਜਿਹੜਾ ਅਜੇ ਵੀ ਫੜਿਆ ਜਾ ਰਿਹਾ। ਕਈ ਮਹੀਨਿਆਂ ਤੋਂ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਚਲਾ ਕੇ ਇਹ ਦਾਅਵਾ ਕੀਤਾ ਸੀ ਕਿ ਅਸੀਂ ਲਗਭਗ ਚਿੱਟਾ ਸਮਾਪਤ ਕਰਤਾ, ਪਰ ਸਵਾਲ ਇਹ ਆ ਕਿ ਅਜੇ ਤੱਕ ਉਹ ਖਤਮ ਕਿਉਂ ਨਹੀਂ ਹੋਇਆ? ਅਜੇ ਤੱਕ ਚਿੱਟਾ ਉਸੇ ਤਰ੍ਹਾਂ ਕਿਉਂ ਚੱਲ ਰਿਹਾ? ਰੋਜ਼ਾਨਾ ਕਿਲੋਆਂ ਦੇ ਹਿਸਾਬ ਨਾਲ, ਜਿਵੇਂ ਹੁਣ ਫਿਰੋਜ਼ਪੁਰ ਦੇ ਵਿੱਚ ਪੰਜ ਕਿਲੋ ਚਿੱਟਾ ਫੜਨ ਦੀ ਖਬਰ ਆ ਰਹੀ ਹੈ। ਅੱਜ ਤੋਂ ਦੋ ਦਿਨ ਪਹਿਲਾਂ ਫਿਰੋਜ਼ਪੁਰ ਦੇ ਵਿੱਚੋਂ ਹੀ ਪੰਦਰਾਂ ਕਿਲੋ ਚਿੱਟਾ ਫੜਨ ਦੀ ਖਬਰ ਆਈ। ਤਰਨਤਾਰਨ ਦੇ ਵਿੱਚ ਪਿਛਲੇ ਦਿਨੀ ਬੜੀਆਂ ਵੱਡੀਆਂ ਵੱਡੀਆਂ ਖਬਰਾਂ ਆਈਆਂ, ਕਿਤੇ ਵੀਹ ਕਿਲੋ ਚਿੱਟਾ, ਕਿਤੇ ਪੰਦਰਾਂ ਕਿਲੋ ਚਿੱਟਾ, ਚਾਲੀ ਚਾਲੀ ਕਿਲੋ ਇਕੱਠਾ ਚਿੱਟਾ ਫੜਨ ਦੀਆਂ ਖਬਰਾਂ ਪਿਛਲੇ ਦਿਨਾਂ 'ਚ ਆਈਆਂ। ਤਾਂ ਸਵਾਲ ਇਹ ਹੈ ਕਿ ਫਿਰ ਨਸ਼ਾ ਤਸਕਰਾਂ ਦੇ ਉੱਪਰ ਡਰ ਕਿੰਨਾ ਕੁ ਪਿਆ?
ਪੁਲਿਸ ਦੀ ਯੁੱਧ ਨਸ਼ਿਆਂ ਵਿਰੁੱਧ ਕਾਰਵਾਈ ਫਿਰ ਇਹਦਾ ਮਤਲਬ ਕੋਈ ਬਹੁਤੀ ਅਸਰਦਾਰ ਨਹੀਂ ਸਾਬਤ ਹੋ ਰਹੀ। ਚਿੱਟੇ ਦੀ ਓਵਰਡੋਜ਼ ਦੇ ਨਾਲ ਮੌਤਾਂ ਹੋਈਆਂ ਨੇ। ਕੱਲ੍ਹ ਵੀ ਇੱਕ ਮੌਤ ਤਰਨ ਤਾਰਨ ਦੇ ਵਿੱਚ ਚਿੱਟੇ ਦੀ ਓਵਰਡੋਜ਼ ਨਾਲ ਹੋਈ ਆ। ਬੀਤੇ ਦਿਨਾਂ 'ਚ ਕਈ ਸਾਰੀਆਂ ਖਬਰਾਂ ਚਿੱਟੇ ਦੀ ਓਵਰਡੋਜ਼ ਲੈਣ ਦੇ ਨਾਲ ਹੋਈਆਂ। ਓਵਰਡੋਜ਼ ਤੁਸੀਂ ਸਾਰੇ ਜਾਣਦੇ ਹੋ। ਓਵਰਡੋਜ਼ ਦਾ ਮਤਲਬ ਹੈ ਜਦੋਂ ਮਾਤਰਾ ਤੋਂ ਵੱਧ ਲਿਆ ਜਾਵੇ। ਸਵਾਲ ਇਹ ਆ, ਜੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਜੇ ਚਿੱਟਾ ਰੋਕਿਆ ਜਾ ਰਿਹਾ, ਤਾਂ ਫਿਰ ਇਹਦੀ ਵੱਧ ਮਾਤਰਾ ਓਵਰਡੋਜ਼ ਲਾਉਣ ਵਾਲਿਆਂ ਤੱਕ ਕਿੱਥੋਂ ਪਹੁੰਚ ਰਹੀ ਹੈ, ਕਿਵੇਂ ਪਹੁੰਚ ਰਹੀ ਹੈ? ਹੁਣ ਇਸ ਤੋਂ ਅਗਲਾ ਵੱਡਾ ਸਵਾਲ ਹੈ ਕਿ ਸਾਡੀ ਜਵਾਨੀ ਇਹਦੇ 'ਚ ਲਿਪਤ ਕਿਵੇਂ ਹੋਈ ਆ? ਤੁਸੀਂ ਦੇਖੋ, ਜਿੰਨੇ ਫੜੇ ਨੇ ਚਿੱਟੇ ਵਾਲੇ ਮਾਮਲੇ 'ਚ, ਫਿਰੋਜ਼ਪੁਰੋਂ ਮੁੰਡਾ ਸੋਨੂ ਸਿੰਘ ਫੜਿਆ ਸੀ, ਹੁਣ ਕ੍ਰਿਸ਼ਨ ਸਿੰਘ ਫੜਿਆ, ਫਾਜ਼ਿਲਕਾ ਤੋਂ ਫੜੇ ਪਿਛਲੇ ਦਿਨੀਂ, ਤਰਨਤਾਰਨ ਨੂੰ, ਤੇ ਹੁਣ ਆ ਜਗਰਾਉਂ ਤੋਂ ਜਿਹੜੀਆਂ ਦੋ ਕੁੜੀਆਂ ਫੜੀਆਂ। ਬਜ਼ੁਰਗ ਇਹਨਾਂ 'ਚ ਕੋਈ ਵੀ ਨਹੀਂਗਾ, ਸਾਰੇ ਹੀ ਨੌਜਵਾਨ ਉਮਰ ਦੇ ਲਗਭਗ ਹਨ। ਤਾਂ ਸਾਡੀ ਜਵਾਨੀ ਨੂੰ ਇੱਧਰ ਕੌਣ ਤੋਰ ਰਿਹਾ? ਇਹਦੇ ਦੋ ਕਾਰਨ ਨੇ, ਇੱਕ ਬੇਰੁਜ਼ਗਾਰੀ, ਇੱਕ ਬੇਕਾਰੀ। ਜੇਕਰ ਸਰਕਾਰਾਂ ਨੇ ਸਾਡੀ ਜਵਾਨੀ ਨੂੰ ਰੁਜ਼ਗਾਰ ਦਿੱਤਾ ਹੁੰਦਾ ਤੇ ਨਾ ਤਾਂ ਜਵਾਨੀ ਨੂੰ ਮਜਬੂਰਨ ਇਹ ਚਿ ਪੈਸਾ ਕਮਾਉਣ ਲਈ ਇਹ ਚਿੱਟੇ ਦੇ ਧੰਦਿਆਂ ਵੱਲ ਜਾਣਾ ਪੈਂਦਾ ਤੇ ਨਾ ਹੀ ਵਿਹਲੀ ਬੈਠੀ ਜਵਾਨੀ ਜਿਹੜੀ ਆ ਉਹ ਇਸ ਮਾਰੂ ਨਸ਼ੇ ਦਾ ਸ਼ਿਕਾਰ ਹੁੰਦੀ। ਜਿਹੜਾ ਵਿਹਲਾ ਮਨ ਆ ਉਹ ਸ਼ੈਤਾਨ ਦਾ ਘਰ ਹੁੰਦਾ ਤੇ ਵਿਹਲੇ ਵਿਅਕਤੀ ਦੀ ਆਮਦਨ ਕਮਾਉਣਾ ਵੀ ਲੋੜ ਹੁੰਦੀ ਆ। ਇਹਨਾਂ ਦੋ ਕਾਰਨਾਂ ਕਰਕੇ ਸਾਡੀ ਜਵਾਨੀ ਚੋਂ ਕੁਝ ਵਿਅਕਤੀ ਚਿੱਟਾ ਤਸਕਰਾਂ ਦੇ ਥੱਲੇ ਕੰਮ ਕਰਨ ਲੱਗਿਆ ਤੇ ਕੁਝ ਚਿੱਟੇ ਦੇ ਇਸ ਮਾੜੇ ਨਸ਼ੇ ਦਾ ਸ਼ਿਕਾਰ ਹੋ ਗਿਆ। ਹੁਣ ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਜ਼ਿੰਮੇਵਾਰ ਉਹ ਸਿਆਸਤਾਂ ਨੇ, ਉਹ ਸਿਆਸੀ ਲੀਡਰ ਨੇ ਜਿਨ੍ਹਾਂ ਨੇ ਚਿੱਟੇ ਦੇ ਧੰਦੇ ਦੇ ਵਿੱਚ ਰੱਜ ਕੇ ਸਿਆਸਤ ਵੀ ਕੀਤੀ ਤੇ ਪੈਸਾ ਵੀ ਕਮਾਇਆ। ਵੇਖੋ ਤੁਸੀਂ, ਪੰਜਾਬ ਦੇ ਵਿੱਚ ਪਿਛਲੇ ਵੀਹ ਕੁ ਸਾਲਾਂ ਤੋਂ ਚਿੱਟੇ ਦਾ ਨਸ਼ਾ ਮਹਾਮਾਰੀ ਬਣ ਕੇ ਆਇਆ ਤੇ ਫਿਰ ਅੰਬਰ ਵੇਲ ਵਾਂਗ ਪੂਰੇ ਪੰਜਾਬ ਦੇ ਵਿੱਚ ਫੈਲ ਗਿਆ ਤੇ ਸਭ ਤੋਂ ਵੱਡੀ ਪ੍ਰੋਬਲਮ ਇਸ ਟਾਈਮ ਚਿੱਟਾ ਬਣ ਗਿਆ। ਅਕਾਲੀ ਦਲ ਸਰਕਾਰ ਵੇਲੇ ਵੀ, ਕਾਂਗਰਸ ਸਰਕਾਰ ਵੇਲੇ ਵੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਵੀ ਚਿੱਟਾ ਕਦੇ ਰੁਕਿਆ ਨਹੀਂ। ਸਰਕਾਰਾਂ ਸਾਰੀਆਂ ਨੇ ਬਿਆਨ ਦਿੱਤੇ ਵੀ ਅਸੀਂ ਆਹ ਕਰ ਰਹੇ ਹਾਂ, ਅਸੀਂ ਵਾਹ ਕਰ ਰਹੇ ਹਾਂ, ਪਰ ਆਹ ਵਾਹ ਦੇ ਬਿਆਨਾਂ ਤੋਂ ਸਿਵਾ ਅੱਗੇ ਕੁਝ ਨਹੀਂ ਹੋਇਆ। ਕੀ ਚਿੱਟਾ ਅੱਜ ਰੁਕ ਗਿਆ? ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਸਰਕਾਰ ਨੇ ਚਲਾਉਣ ਦਾ ਦਾਅਵਾ ਕੀਤਾ, ਪਰ ਚਿੱਟਾ ਅੱਜ ਵੀ ਨਹੀਂ ਰੁਕਿਆ, ਚਿੱਟਾ ਅੱਜ ਵੀ ਚੱਲ ਰਿਹਾ। ਤੁਸੀਂ ਇਸ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।